ਕੇਂਦਰ ਸਰਕਾਰ ਵੱਲੋਂ ਕੈਨੇਡਾ ਬੇਸ ਗੈਂਗਸਟਰ ਗੋਲਡੀ ਬਰਾੜ ਨੂੰ ਅੱਤਵਾਦੀ ਡਿਕਲੇਅਰ ਕਰਨ ਤੋਂ ਬਾਅਦ, ਜਿੱਥੇ ਗੋਲਡੀ ਬਰਾੜ ਗੈਂਗਸਟਰ ਜੋ ਕਿ ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਮੁੱਖ ਆਰੋਪੀ ਹੈ ਤੇ ਕੇਂਦਰ ਸਰਕਾਰ ਨੇ ਗੋਲਡੀ ਬਰਾੜ ਨੂੰ ਅੱਤਵਾਦੀ ਡਿਕਲੇਅਰ ਕੀਤਾ, ਸਾਡੇ ਨਾਲ ਨੇ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ, ਉਹਨਾਂ ਤੋਂ ਜਾਣਾਂਗੇ ਕਿ ਉਹਨਾਂ ਦਾ ਇਸ ਬਾਰੇ ਪ੍ਰਤੀਕਿਰਿਆ ਕੀ ਹੈ। ਸਤਿ ਸ਼੍ਰੀ ਅਕਾਲ ਜੀ। ਅੱਜ ਗੋਲਡੀ ਬਰਾੜ ਨੂੰ ਕੇਂਦਰ ਸਰਕਾਰ ਵੱਲੋਂ ਅੱਤਵਾਦੀ ਡਿਕਲੇਅਰ ਕੀਤਾ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਕਿਸ ਤਰ੍ਹਾਂ ਵੇਖਦਾ, ਦੇਖੋ ਉਮੀਦ ਤਾਂ ਬਣਦੀ ਹੈ, ਹੈ ਨਾ। ਜਦੋਂ ਪਹਿਲਾਂ ਵੀ ਇੱਕ ਵਾਰੀ ਜਦੋਂ ਸਰਕਾਰ ਨੇ ਉਹਨਾਂ ਨੂੰ ਰੈੱਡ ਕਾਰਨਰ ਜਾਰੀ ਕੀਤਾ ਸੀਗਾ, ਉਦੋਂ ਵੀ ਲੱਗਿਆ ਸੀ ਵੀ ਸ਼ਾਇਦ ਹੁਣ ਕੋਈ ਨਾ ਕੋਈ ਐਕਸਟ੍ਰੈਡੀਸ਼ਨ ਦਾ ਇੰਤਜ਼ਾਮ ਹੋਊਗਾ ਅਤੇ ਉਹਨੂੰ ਮੁਲਕ ਵਾਪਸ ਲਿਆਂਦਾ ਜਾਊਗਾ, ਪਰੰਤੂ ਫਿਰ ਉਹ ਇੱਕ ਫਾਈਲਾਂ ਦਾ ਸ਼ਿੰਗਾਰ ਬਣ ਕੇ ਰਹਿ ਗਿਆ। ਰੈੱਡ ਕਾਰਨਰ ਤੋਂ ਬਾਅਦ ਕੋਈ ਵੀ ਜੋ ਸਰਕਾਰ ਵੱਲੋਂ ਕੀਤੀ ਕਾਰਵਾਈ ਨਿਗਾਹ ਦੇ ਵਿੱਚ ਨਹੀਂ ਆਈ। ਉਸ ਤੋਂ ਬਾਅਦ ਫਿਰ ਗੁਜਰਾਤ ਇਲੈਕਸ਼ਨ ਵੇਲੇ ਵੀ ਸੀਐਮ ਸਾਹਿਬ ਨੇ ਉੱਥੇ ਚੋਣ ਪ੍ਰਚਾਰ ਦੌਰਾਨ ਕਿਹਾ ਸੀਗਾ ਵੀ ਇਹਨੂੰ ਅਸੀਂ ਜਲਦੀ ਵਾਪਸ ਲਿਆ ਰਹੇ ਹਾਂ, ਗੋਲਡੀ ਗ੍ਰਿਫਤਾਰ ਨੂੰ ਆਪਣਾ ਉਹਦੀ ਉਹ ਕਰ ਲਈ, ਨਿਸ਼ਾਨਦੇਹੀ ਕਰ ਲਈ ਹੈ, ਪਰ ਉਦੋਂ ਵੀ ਕੁਛ ਨਹੀਂ ਹੋਇਆ। ਚਲੋ ਹੁਣ ਅੱਜ ਖਬਰ ਸੁਖਦ ਹੈਗੀ, ਪਰ ਜੇ ਕੋਈ ਇਹ 'ਤੇ ਕਾਰਵਾਈ ਹੋਵੇ ਤਾਂ ਇਹੀ ਉਮੀਦ ਕਰਦੇ ਹਾਂ ਵੀ ਇਸ ਗੌਰਮੈਂਟ ਘੱਟੋ ਘੱਟ ਇਹ 'ਤੇ ਕੋਈ ਨਾ ਕੋਈ ਐਕਸ਼ਨ ਤਾਂ ਜ਼ਰੂਰ ਲਵੇ।
ਤੁਸੀਂ ਹਰ ਵਾਰ ਗੱਲ ਕਰਦੇ ਹੋ ਵੀ ਸਰਕਾਰਾਂ ਸਿੰਸੀਅਰ ਨਹੀਂ ਹੈ। ਤੁਸੀਂ ਵੀ ਪਹਿਲਾਂ ਕੇਂਦਰੀ ਗ੍ਰਹਿ ਮੰਤਰੀ ਨੂੰ ਵੀ ਮਿਲਿਓ, ਮੁੱਖ ਮੰਤਰੀ ਪੰਜਾਬ ਨੂੰ ਵੀ ਮਿਲਿਓ, ਤੁਹਾਨੂੰ ਕੀ ਭਰੋਸਾ ਦਿੰਦੇ ਆ? ਕਿਉਂ ਲੱਗਦਾ ਵੀ ਤੁਹਾਨੂੰ ਸਰਕਾਰਾਂ ਗੰਭੀਰ ਨਹੀਂ ਇਸ ਮਾਮਲੇ 'ਚ?
ਸਰਕਾਰਾਂ ਗੰਭੀਰ ਜੀ, ਜਦੋਂ ਤੁਸੀਂ ਇਹ ਦੇਖੋ ਵੀ ਕੋਈ ਬੰਦੀ ਤੁਹਾਡੀ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਕੋਲ ਇੰਨੀ ਜ਼ਿਆਦਾ ਪਾਵਰ ਤਾਂ ਨਹੀਂ ਹੁੰਦੀ ਵੀ ਉਹ ਆਪਣੀ ਮਰਜ਼ੀਆਂ ਕਰ ਸਕੇ, ਆਪਣੀ ਮਰਜ਼ੀ ਦੇ ਇੰਟਰਵਿਊ ਕਰ ਸਕੇ, ਜਾਂ ਬਾਹਰ ਅੰਦਰ ਬੈਠਾ ਬਾਹਰ ਨੈਟਵਰਕ ਚਲਾ ਕੇ। ਤਾਂ ਕਦੇ ਨਾ ਕਦੇ ਹਤਾਸ਼ ਜ਼ਰੂਰ ਹੋ ਜਾਂਦੇ ਆ ਵੀ ਇਸ ਸਿਸਟਮ ਨੂੰ ਚਲਾਉਣ ਦੇ ਵਿੱਚ ਸਾਨੂੰ ਕਦੇ ਕਦੇ ਲੱਗਦਾ ਵੀ ਜਿੱਦਾਂ ਸਰਕਾਰਾਂ ਹੀ ਨਾਲ ਰਲੀਆਂ ਹੁੰਦੀਆਂ ਨੇ, ਕਿਉਂਕਿ ਨਹੀਂ ਕੋਈ ਦੋਸ਼ੀ ਕੋਈ ਇੰਨਾ ਪਾਵਰਫੁਲ ਨਹੀਂ ਹੋ ਸਕਦਾ ਵੀ ਜਿਹੜਾ ਉਹ ਇੰਟਰਨੈਸ਼ਨਲ ਤੌਰ 'ਤੇ ਵੀ ਬਾਹਰਲੇ ਮੁਲਕਾਂ ਦੇ ਤੱਕ ਵੀ ਧਮਕੀਆਂ ਅਤੇ ਗੋਲੀਆਂ ਚਲਵਾਉਣ ਦਾ ਇੰਨਾ ਪਾਵਰਫੁਲ ਬੰਦਾ ਹੋਵੇ ਅਤੇ ਉਹ ਬੈਠਾ ਜੇਲ੍ਹ 'ਚ ਹੋਵੇ ਅਤੇ ਕਾਰਵਾਈਆਂ ਵੱਡੀਆਂ ਵੱਡੀਆਂ ਕਰਦਾ। ਤਾਂ ਕਰਕੇ ਕਦੇ ਕਦੇ ਮਨ ਨੂੰ ਨਿਰਾਸ਼ਾ ਹੁੰਦੀ ਹੈ ਇਸ ਗੱਲ ਤੋਂ।
ਬਿਲਕੁਲ, ਇਹ ਸੀ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ, ਜਿਨ੍ਹਾਂ ਨੇ ਕੇਂਦਰ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕੀਤਾ, ਪਰ ਉਹਨਾਂ ਨੇ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਸਰਕਾਰ ਸਿਰਫ ਕਾਗਜ਼ੀ ਦਾਅਵੇ ਨਾ ਕਰੇ, ਹਕੀਕਤ ਰੂਪ ਵਿੱਚ ਗੋਲਡੀ ਬਰਾੜ ਨੂੰ ਕੈਨੇਡਾ ਤੋਂ ਗ੍ਰਿਫਤਾਰ ਕਰਕੇ ਮਾਨਸਾ ਅਦਾਲਤ ਵਿੱਚ ਪੇਸ਼ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਆਪਣੇ ਪੁੱਤ ਦੇ ਕਤਲ ਦਾ ਇਨਸਾਫ ਮਿਲ ਸਕੇ। ਨਵਦੀਪ ਆਹਲੂਵਾਲੀਆ, PTC news, Mansa.